ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਪਾਵਨ ਪਵਿੱਤਰ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀ, ਬੜੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠਣ ਦਾ ਸਾਨੂੰ ਸਭਨਾਂ ਨੂੰ ਜੋ ਸੁਭਾਗ ਸਮੇਂ ਦੀ ਪ੍ਰਾਪਤੀ ਹੋਈ ਹੈ। ਪਾਵਨ ਅਸਥਾਨਾਂ ਦੇ ਉੱਪਰ ਚੱਲ ਰਹੀ ਲੜੀਵਾਰ ਗੁਰਮਤਿ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਪਿਛਲੇਰੇ ਦੀਵਾਨਾਂ ਦੇ ਵਿੱਚ ਆਪਾਂ ਸਰਵਣ ਕੀਤਾ ਸੀ ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ। ਇਸ ਜਗ੍ਹਾ ਦੇ ਉੱਤੇ ਇਸ ਪੈਰੇ ਦੀ ਜਿਹੜੀ ਸਮਾਪਤੀ ਹੈ, ਇਹਦੇ ਤੋਂ ਅਗਲਾ ਜਿਹੜਾ ਪੈਰਾ ਹੈ, ਪਤਵੰਤੇ ਸੱਜਣਾ ਨੇ ਸ਼ਬਦ ਵਰਤੇ, ਕਹਿਣ ਲੱਗੇ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਕੀ ਕਾਰਨ ਹੋਇਆ? ਪਹਿਲਾਂ ਸਿੱਖੀ ਦਾਨ ਮੰਗਿਆ, ਕੇਸ ਦਾਨ ਮੰਗੇ, ਸੱਤ ਦਾਨਾਂ ਦੀ ਜਿਹੜੀ ਦਾਤ ਮੰਗੀ, ਅੰਮ੍ਰਿਤਸਰ ਦੇ ਇਸ਼ਨਾਨ ਮੰਗੇ। ਫਿਰ ਇਹ ਵੀ ਅਰਦਾਸ ਕੀਤੀ, ਮਾਲਕਾ ਤੇਰੀਆਂ ਚੌਂਕੀਆਂ ਨੇ, ਤੇਰੇ ਝੰਡੇ ਨੇ, ਜਿਹੜੇ ਬੁੰਗੇ ਨੇ, ਉਹ ਹਮੇਸ਼ਾ ਦੇ ਲਈ ਅਟਲ ਰਹਿਣ ਤੇ ਤੇਰੇ ਧਰਮ ਦੀ ਜਿਹੜੀ ਜੈ ਜੈਕਾਰ ਹੋਵੇ, ਹਰ ਪਾਸੇ ਇਸ ਗੱਲ ਦਾ ਬੋਲਬਾਲਾ ਹੋਵੇ। ਤੇ ਸਤਿਗੁਰੂ ਜੀ ਕਿਰਪਾ ਕਰਦੇ ਕਹਿਣ ਲੱਗੇ ਵੀ ਜਦੋਂ ਇਹ ਸਭ ਕੁਝ ਤੈਨੂੰ ਦਾਨ ਦੇ ਵਿੱਚ ਮਿਲ ਜਾਵੇ ਨਾ, ਤੇ ਇੱਕ ਗੱਲ ਦਾ ਧਿਆਨ ਰੱਖੀਂ ਵੀ ਤੇਰੇ ਮਨ ਦੇ ਅੰਦਰ ਜਿਹੜਾ ਹੰਕਾਰ ਹੈ, ਹੰਕਾਰ ਪੈਦਾ ਨਾ ਹੋਵੇ। ਅਕਸਰ ਆਪਾਂ ਇੱਕ ਚੀਜ਼ ਵੇਖਦੇ ਹਾਂ, ਦੁਨੀਆ ਦੇ ਅੰਦਰ ਪਾਪ ਤੇ ਪੁੰਨ ਦਾ ਬਹੁਤ ਜ਼ਿਆਦਾ ਬੋਲਬਾਲਾ ਹੈ। ਕੋਈ ਮਾੜਾ ਕੰਮ ਕਰੇ, ਅਸੀਂ ਕਹਿੰਦੇ ਹਾਂ ਵੀ ਪਾਪ ਕੀਤਾ ਹੈ। ਕੋਈ ਚੰਗਾ ਕੰਮ ਕਰੇ, ਅਸੀਂ ਕਹਿੰਦੇ ਹਾਂ ਵੀ ਪੁੰਨ ਕੀਤਾ ਹੈ। ਪਰ ਪਿਆਰ ਵਾਲੇ, ਉਸ ਗੱਲ ਦਾ ਧਿਆਨ ਰੱਖਿਆ ਜੇ, ਜੇ ਪਾਪ ਕਰਨਾ ਬੁਰੀ ਗੱਲ ਹੈ ਨਾ, ਤੇ ਦੂਜੇ ਪਾਸੇ ਪੁੰਨ ਕਰਕੇ ਆਪਣੇ ਅੰਦਰ ਹੰਕਾਰ ਪੈਦਾ ਕਰਨਾ ਉਹਦੇ ਤੋਂ ਵੀ ਵੱਡੀ ਬੁਰੀ ਗੱਲ ਹੈ।
ਤੇ ਮਨ ਨੀਵਾਂ, ਮਨ ਦੀ ਗੱਲ ਕੀਤੀ ਵੀ ਮਨ ਨੀਵਾਂ ਹੋਵੇ ਤੇ ਮੱਤ ਉੱਚੀ ਹੋਵੇ। ਅਕਸਰ ਜਦੋਂ ਆਪਾਂ ਵੇਖਦੇ ਆ ਨਾ, ਜ਼ਿਆਦਾਤਰ ਜਿਹੜੀ ਖੇਡ ਇਹੀ ਵਾਪਰਦੀ ਹੈ ਵੀ ਸਾਡਾ ਜਿਹੜਾ ਮਨ ਹੈ, ਮਨ ਉੱਚਾ ਹੁੰਦਾ ਹੈ ਤੇ ਮੱਤ ਸਾਡੀ ਨੀਵੀਂ ਹੁੰਦੀ ਹੈ। ਜਿਹੜੀ ਸੋਚਣੀ ਹੈ, ਸੋਚਣੀ ਨੀਵੀਂ ਹੁੰਦੀ ਹੈ। ਮਨ ਹੈ ਕੀ ਹੈ? ਵੈਸੇ ਤੇ ਵੱਖ-ਵੱਖ ਵਿਦਵਾਨਾਂ ਦੀ ਆਪੋ ਆਪਣੀਆਂ ਰਾਇਆਂ ਨੇ, ਆਪਣੇ ਆਪਣੇ ਵਿਚਾਰ ਨੇ, ਪਰ ਜਦੋਂ ਵਿਦਵਾਨ ਪੁਰਸ਼ਾਂ ਨੇ ਮਨ ਦੀ ਗੱਲ ਕੀਤੀ ਤੇ ਉਹਨਾਂ ਕਿਹਾ ਵੀ ਜੋ ਸਾਡੇ ਅੰਦਰ ਸੰਕਲਪ ਤੇ ਵਿਕਲਪ ਪੈਦਾ ਹੋ ਰਿਹਾ ਹੈ, ਚੇਤਨ ਸ਼ਕਤੀ ਦੇ ਵਿੱਚ ਜੋ ਸੰਕਲਪ ਤੇ ਵਿਕਲਪ ਪੈਦਾ ਹੋ ਰਿਹਾ ਹੈ, ਉਹਦਾ ਨਾਮ ਮਨ ਹੈ। ਤੇ ਮੱਤ, ਮੱਤ ਕੀ ਹੈ? ਮੱਤ ਉਹ ਹੈ ਵੀ ਜਿਹੜਾ ਇਹ ਸੰਕਲਪ ਤੇ ਵਿਕਲਪ ਪੈਦਾ ਹੋ ਰਿਹਾ ਹੈ, ਇਹਦੀ ਪੜਚੋਲ ਕਰ ਲੈਣੀ ਤੇ ਪੜਚੋਲ ਕਰਕੇ ਇਹਨੂੰ ਸਰੀਰ ਦੇ ਵਿੱਚ, ਪ੍ਰੈਕਟੀਕਲ ਜੀਵਨ ਦੇ ਵਿੱਚ ਲੈ ਆਉਣਾ, ਉਹ ਹੈ ਮੱਤ। ਮਨ ਸਾਡਾ ਸੋਚਦਾ ਹੈ ਤੇ ਮੱਤ ਸਾਡੀ ਉਸਦੇ ਉੱਤੇ ਟਿਕ ਕਰਦੀ ਹੈ ਵੀ ਇਹ ਸਹੀ ਹੈ ਜਾਂ ਗਲਤ ਹੈ, ਇਹ ਕੰਮ ਕਰਨਾ ਚਾਹੀਦਾ ਹੈ ਕਿ ਨਹੀਂ ਕਰਨਾ ਚਾਹੀਦਾ। ਇਹ ਮੱਤ ਦਾ ਕੰਮ ਹੈ, ਕਿਉਂਕਿ ਉਹ ਜੋ ਵਿਕਲਪ ਸੰਕਲਪ ਪੈਦਾ ਹੋ ਰਿਹਾ, ਜੋ ਵਿਚਾਰ ਪੈਦਾ ਹੋ ਰਹੀ ਹੈ, ਉਹਨੂੰ ਪੜਚੋਲਣਾ, ਇਹ ਜਿਹੜਾ ਕੰਮ ਹੈ, ਇਹ ਕੰਮ ਮੱਤ ਦਾ ਜੀ। ਬੁੱਧ ਤੇ ਮੱਤ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ, ਬਿਲਕੁਲ ਨੇੜਤਾ ਹੈ। ਤੇ ਭਾਈ ਵੀਰ ਸਿੰਘ ਜੀ ਨੇ ਜਦੋਂ ਮਨ ਦੇ ਸੰਬੰਧੀ ਵਿਚਾਰ ਦਿੱਤੀ ਨਾ, ਉਹਨਾਂ ਵਿਚਾਰ ਦਿੱਤੀ, ਕਹਿਣ ਲੱਗੇ ਵੀ ਆਤਮਾ ਤੇ ਇੰਦਰੀ, ਆਤਮਾ ਤੇ ਇੰਦਰੀ ਦੇ ਵਿਚਕਾਰ ਦੀ ਜਿਹੜੀ ਚੇਤਨਾ ਹੈ, ਉਸ ਚੇਤਨਾ ਦਾ ਨਾਮ ਮਨ ਹੈ। ਜੇ ਇਹ ਮਨ ਮੱਤ ਦੇ ਪਿੱਛੇ ਚੱਲਦਾ ਪਿਆ ਤੇ ਮੱਤ ਗੁਰੂ ਦੇ ਕੋਲ ਹੈ ਤੇ ਮੱਤ ਨਿਰਮਲ ਹੈ, ਤੇ ਨਿਰਮਲ ਜਿਹੜਾ ਮਨ ਹੈ, ਇਹ ਮਨ ਨੂੰ ਨਿਰਮਲਤਾਈ ਵੱਲ ਲੈ ਕੇ ਜਾਵੇਗੀ ਮੱਤ। ਤੇ ਜੇਕਰ ਇਹੀ ਮੱਤ ਮਲੀਨ ਹੋ ਜਾਵੇ, ਮੱਤ ਮਨ ਦੇ ਪਿੱਛੇ ਚੱਲ ਜਾਵੇ, ਤੇ ਬੰਦੇ ਦੇ ਅੰਦਰੋਂ ਕੋਈ ਮਨ ਮੱਤ ਨੂੰ ਕਦੇ ਵੀ ਖਤਮ ਨਹੀਂ ਕਰ ਸਕਦਾ। ਸੱਚ ਜਾਣਿਓ, ਕਈ ਵਾਰੀ ਹੁੰਦਾ ਹੈ, ਬੰਦਾ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣਾ ਚਾਹੁੰਦਾ ਹੈ, ਪਰ ਮਨ ਨਹੀਂ ਨਿਕਲਣ ਦਿੰਦਾ, ਮਨ ਦੇ ਵਿਚਾਰ ਨਹੀਂ ਨਿਕਲਣ ਦਿੰਦੇ। ਅੰਦਰ ਜਿਹੜਾ ਭੈ, ਅੰਦਰ ਜਿਹੜਾ ਭਰਮ ਬਣਿਆ ਹੋਇਆ, ਉਹ ਭਰਮ ਜਿਹੜਾ ਸਾਡਾ ਟੁੱਟਦਾ ਨਹੀਂ, ਉਹ ਕਦੇ ਸਾਨੂੰ ਬਾਹਰ ਨਹੀਂ ਨਿਕਲਣ ਦਿੰਦਾ। ਨਾਲੋਂ ਨਾਲ ਮੱਤ ਇਹ ਸੋਚਦੀ ਹੈ ਵੀ ਇਹ ਕੰਮ ਗਲਤ ਹੈ, ਨਾਲੋਂ ਨਾਲ ਮਨ ਇਹ ਆਖਦਾ ਵੀ ਜੇ ਇਹ ਕੰਮ ਨਾ ਕੀਤਾ, ਸ਼ਾਇਦ ਮੇਰਾ ਕੋਈ ਨੁਕਸਾਨ ਨਾ ਹੋ ਜਾਵੇ। ਬੰਦਾ ਫਿਰ ਮਾੜੇ ਜਿਹੜੇ ਪੁਰਾਣੇ ਵਿਚਾਰ ਨੇ, ਪੁਰਾਣੇ ਵਿਚਾਰਾਂ ਨੂੰ ਅੱਗੇ ਲੈ ਆਉਂਦਾ ਹੈ। ਕੋਈ ਪਿੱਛੇ ਕੋਈ ਘਟਨਾ ਵਾਪਰੀ ਹੋਵੇ ਤੇ ਬੰਦਾ ਕਹਿੰਦਾ ਵੀ ਸ਼ਾਇਦ ਇਹ ਮੈਂ ਕੰਮ ਨਹੀਂ ਕੀਤਾ, ਸ਼ਾਇਦ ਇਹਦੇ ਕਰਕੇ ਇਹ ਘਟਨਾ ਵਾਪਰੀ ਸੀ, ਮਾੜਾ ਜਿਹੜਾ ਮੈਂ ਭਰਮਾਂ ਦੇ ਵਿੱਚ, ਕਿਉਂ ਬੰਦਾ ਭਰਮ 'ਚ ਪਿਆ ਹੋਇਆ ਨਾ।
ਤੇ ਸਤਿਗੁਰੂ ਕਿਰਪਾ ਕਰਦੇ ਵੀ ਅਰਦਾਸ ਸਿੱਖਾ ਇਹ ਕਰਨੀ ਹੈ ਵੀ ਜਦੋਂ ਮਾਲਕ ਤੈਨੂੰ ਦਾਤ ਦੇ ਦੇਵੇ ਨਾ, ਦਾਨ ਦੇ ਦੇਵੇ, ਤੇ ਮਨ ਨੂੰ ਤੂੰ ਨੀਵਾਂ ਰੱਖਣਾ ਹੈ। ਤੇ ਤੇਰੀ ਮੱਤ ਇੰਨੀ ਕੁ ਉੱਚੀ ਹੋਵੇ, ਸਾਰੀ ਦੁਨੀਆ ਤੇਰੇ ਤੋਂ ਪੁੱਛ ਕੇ ਤੇਰੀ ਮੱਤ ਦੇ ਅਨੁਸਾਰ ਚੱਲਣਾ ਚਾਹਵੇ। ਹਰ ਬੰਦਾ ਚਾਹਵੇ ਵੀ ਤੇਰੀ ਮੱਤ ਉਹਦੇ ਕੋਲ ਹੋਵੇ ਆ। ਤੇ ਸੱਚ ਜਾਣਿਓ ਪਿਆਰ ਵਾਲਿਓ, ਇਹ ਮਨ ਇੰਨਾ ਕੁ ਚੰਚਲ ਹੈ, ਜਦੋਂ ਵੀ ਕੋਈ ਤੁਸੀਂ ਚੰਗਾ ਕੰਮ ਕਰਨ ਲੱਗੋਗੇ ਨਾ, ਨਾਲੋਂ ਨਾਲ ਇਸ ਮਨ ਨੇ ਮਾੜੇ ਖਿਆਲਾਂ ਨੂੰ ਜਿਹੜਾ ਮੈਸੇਜ ਹੈ, ਮੈਸੇਜ ਦੇ ਦੇਣਾ। ਨਾਲੋਂ ਨਾਲ ਜਿਹੜੇ ਖਿਆਲ ਨੇ ਪੈਦਾ ਹੋ ਜਾਣੇ। ਬਾਬਾ ਕਬੀਰ ਸਾਹਿਬ ਨੇ ਤੇ ਇੱਥੋਂ ਤੱਕ ਇਹ ਗੱਲ ਆਖੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਵੀ ਇਹ ਜਿਹੜਾ ਮਨ ਹੈ ਨਾ, ਮਨ ਪੰਖੀ ਦੀ ਤਰ੍ਹਾਂ ਹੈ, ਪੰਛੀ ਦੀ ਤਰ੍ਹਾਂ। ਹੁਣ ਪੰਛੀ ਦਾ ਕੰਮ ਕੀ ਹੈ? ਉਹ ਕਦੇ ਵੀ ਇੱਕ ਰੁੱਖ ਦੇ ਉੱਤੇ ਜਾ ਕੇ ਆਰਾਮ ਨਾਲ ਨਹੀਂ ਬੈਠਦਾ। ਇੱਕ ਰੁੱਖ ਤੇ ਬੈਠਾ, ਕੁਝ ਸੈਕਿੰਡ ਤੋਂ ਬਾਅਦ ਦੂਸਰੇ ਟਾਹਣੇ ਤੇ ਜਾ ਕੇ ਬਹਿ ਗਿਆ, ਦੂਸਰੇ ਟਾਹਣੇ ਤੋਂ ਉੱਠਿਆ, ਜਾ ਕੇ ਦੂਸਰੇ ਰੁੱਖ ਤੇ ਜਾ ਕੇ ਬਹਿ ਗਿਆ, ਦੂਸਰੇ ਤੋਂ ਤੀਸਰੇ ਤੇ ਚਲਾ ਗਿਆ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਸ ਰੁੱਖ ਹੀ ਬਦਲਦਾ ਰਹਿੰਦਾ ਹੈ। ਤੇ ਬਸ ਇਸੇ ਤਰ੍ਹਾਂ ਦਾ ਜਿਹੜਾ ਮਨ ਹੈ, ਸਾਡਾ ਮਨ ਵੀ ਹੈ। ਇਹ ਮਨ ਕੀ ਹੈ? ਮਨ ਵੀ ਇੱਕ ਪੰਛੀ ਹੈ। ਤੇ ਸਾਡੇ ਅੰਦਰ ਜਿਹੜੇ ਖਿਆਲ ਨੇ, ਉਹ ਖਿਆਲ ਰੁੱਖ ਨੇ। ਕਦੇ ਇਹ ਇੱਕ ਖਿਆਲ ਨੂੰ ਪਕੜ ਕੇ ਬਹਿ ਗਿਆ, ਨਾਲੋਂ ਨਾਲ ਦੂਸਰਾ ਖਿਆਲ ਪੈਦਾ ਹੋ ਗਿਆ, ਦੂਸਰਾ, ਕਦੇ ਤੀਸਰਾ ਪੈਦਾ ਹੋ ਗਿਆ, ਕਦੇ ਚੌਥਾ ਪੈਦਾ ਹੋ ਗਿਆ। ਸਾਰਾ ਦਿਨ ਇਹ ਮਨ ਹੈ ਜਿਹੜਾ, ਮਨ ਨਿਰੰਤਰ ਚੱਲਦਾ ਰਹਿੰਦਾ ਹੈ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹ ਦਿਸ ਜਾਈ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਹੀ ਫਲ ਖਾਈ। ਕਹਿੰਦੇ ਜਿਹੋ ਜਿਹੀ ਇਹਨੂੰ ਸੰਗਤ ਮਿਲ ਜਾਵੇ, ਜਦੋਂ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬਵੇਗਾ ਤੇ ਮਨ ਆਖੇਗਾ ਵੀ ਭਾਈ ਇਹ ਬੜਾ ਵਧੀਆ ਚੰਗਾ ਕੰਮ ਹੈ। ਮਨ ਦੇ ਵਿੱਚ ਵਿਚਾਰ ਪੈਦਾ ਹੋ ਗਿਆ, ਖਿਆਲ ਆ ਗਿਆ ਵੀ ਗੱਲ ਤਾਂ ਸਹੀ ਹੈ, ਪੁੰਨ ਕਰਨਾ ਚੰਗੀ ਗੱਲ ਹੈ, ਗੁਰੂ ਦੀ ਸੰਗਤ ਕਰਨੀ ਮਾੜੀ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ। ਪਰ ਜਿਵੇਂ ਹੀ ਗੁਰਦੁਆਰੇ ਦਾ ਦਰਵਾਜ਼ਾ ਟੱਪਿਆ, ਨਾਲੋਂ ਨਾਲ ਮਨ ਨੇ ਹੁਣ ਚੁਗਲੀਆਂ ਵੀ ਕਰਨੀਆਂ ਸ਼ੁਰੂ ਕਰਤੀਆਂ। ਤੇ ਇੱਕ ਚੁਗਲੀ ਕੀਤੀ, ਮਨ ਨੂੰ ਸਵਾਦ ਮਿਲਿਆ, ਮਨ ਕਹਿੰਦਾ ਵੀ ਵਾਹ, ਕਿਆ ਬਾਤਾਂ ਨੇ, ਇਹ ਗੁਰਬਾਣੀ ਦੇ ਨਾਲੋਂ ਜ਼ਿਆਦਾ ਰਸ ਤਾਂ ਇਹਦੇ ਵਿੱਚ ਹੈ। ਜ਼ੁਬਾਨ ਨੇ ਫਿਰ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ, ਅੱਖਾਂ ਨੇ ਮਾੜਾ ਵੇਖਣਾ ਸ਼ੁਰੂ ਕਰ ਦਿੱਤਾ। ਭਾਵੇਂ ਅੱਖਾਂ ਮਾੜਾ ਵੇਖਦੀਆਂ ਪਈਆਂ ਨੇ, ਕੰਨ ਮਾੜਾ ਸੁਣਦੇ ਪਏ ਨੇ, ਜ਼ੁਬਾਨ ਮਾੜਾ ਬੋਲਦੀ ਪਈ ਹੈ, ਪਰ ਇਹਦਾ ਜਿਹੜਾ ਸਕੂਨ ਮਿਲਦਾ ਹੈ, ਉਹ ਸੱਚ ਜਾਣਿਓ ਮਨ ਨੂੰ ਜਾ ਕੇ ਸਕੂਨ ਮਿਲਦਾ, ਹੋਰ ਕਿਸੇ ਨੂੰ ਸਕੂਨ ਨਹੀਂ ਮਿਲਦਾ।
ਬੰਦਾ ਕਹਿੰਦਾ ਦੂਜੇ ਨੂੰ ਮਾੜਾ ਬੋਲਾਂਗਾ, ਮਾੜਾ ਤੱਕਾਂਗਾ, ਮਾੜਾ ਸੁਣਾਂਗਾ, ਨਿੰਦਿਆ ਕਰਾਂਗਾ, ਮੇਰਾ ਮਨ ਬੜਾ ਖੁਸ਼ ਹੁੰਦਾ ਹੈ। ਪਰ ਇੱਕ ਗੱਲ ਦਾ ਧਿਆਨ ਰੱਖਿਆ ਜੇ, ਇਹ ਜਿਹੜਾ ਮਨ ਹੈ ਉਸ ਸਮੇਂ ਮਤ ਮਨ ਦੇ ਪਿੱਛੇ ਚੱਲਦੀ ਪਈ ਹੈ ਤੇ ਬੰਦਾ ਮਨਮਤ ਕਰਦਾ ਪਿਆ ਜੀ। ਜਿੰਨੇ ਸਮੇਂ ਤੱਕ ਬੰਦੇ ਦਾ ਮਨ ਮਤ ਦੇ ਪਿੱਛੇ ਨਹੀਂ ਚੱਲਦਾ, ਓਨੇ ਸਮੇਂ ਤੱਕ ਬੰਦਾ ਮਨਮਤ ਕਰਦਾ। ਦੋ ਚੀਜ਼ਾਂ ਨੇ, ਇੱਕ ਮਨ ਤੇ ਦੂਸਰੀ ਮਤ। ਤੇ ਬਾਬਾ ਕਬੀਰ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਸ਼ਬਦ ਹੁੰਦਾ ਹੈ। ਉਹ ਕਹਿੰਦੇ ਮੈਂ ਦੁਨੀਆ ਵੱਲ ਜਦੋਂ ਝਾਤ ਮਾਰੀ ਨਾ, ਇੱਕ ਬੜੀ ਅਚਰਜ ਹੈਰਾਨੀਜਨਕ ਇੱਕ ਖੇਡ ਬਣ ਗਈ। ਖੇਡ ਕੀ ਬਣੀ? ਕਹਿੰਦੇ ਖੇਡ ਇਹ ਬਣੀ ਵੀ ਮੈਂ ਲੰਘਦਾ ਜਾ ਰਿਹਾ ਹਾਂ, ਤੁਰਿਆ ਜਾ ਰਿਹਾ ਸਾਂ, ਤੁਰਦਾ ਵੇਖਦਾ ਵੀ ਕੀ ਪਿਆ, ਇੱਕ ਨਿੱਕਾ ਜਿਹਾ ਬੱਚਾ ਲੇਲਾ ਭੇਡੂ ਹੈ। ਕਹਿੰਦੇ ਉਸ ਭੇਡੂ ਨੂੰ ਵੱਡਾ ਜਿਹੜਾ ਭੇਡ ਹੈ ਨਾ, ਵੱਡੀ ਭੇਡ ਹੈ, ਉਹ ਚੁੰਗਦੀ ਪਈ ਹੈ। ਹੁੰਦਾ ਤੇ ਇਦਾਂ ਹੈ ਨਾ ਵੀ ਭੇਡ ਨੂੰ ਉਸ ਲੇਲੇ ਨੇ ਚੁੰਗਣਾ, ਉਸ ਨਿੱਕੇ ਬੱਚੇ ਨੇ, ਭੇਡੂ ਨੇ ਚੁੰਗਣਾ, ਪਰ ਕਹਿੰਦੇ ਨਹੀਂ, ਕਹਿੰਦਾ ਜਦੋਂ ਮੈਂ ਝਾਤ ਮਾਰੀ ਤੇ ਮੈਂ ਵੇਖ ਕੇ ਬੜਾ ਹੈਰਾਨ ਹੋਇਆ ਵੀ ਦੁੱਧ ਨਿੱਕੇ ਬੱਚੇ ਨੇ ਪੀਣਾ ਹੈ, ਪਰ ਉਸ ਜਗ੍ਹਾ ਦੇ ਉੱਤੇ ਇੱਕ ਜਿਹੜਾ ਵੱਡੀ ਭੇਡ ਹੈ ਉਹ ਲੇਲੇ ਨੂੰ ਚੁੰਗਦੀ ਪਈ ਹੈ। ਉਹ ਕੇਵਲ ਕਹਿਣ ਮਾਤਰ ਨਹੀਂ, ਉਹਦੇ ਸਮਝਾਉਣ ਦਾ ਉਹਨਾਂ ਦਾ ਮਕਸਦ ਸੀ। ਮਕਸਦ ਕੀ ਸੀ ਵੀ ਕਹਿੰਦੇ ਮੰਨ ਲਓ ਤੁਹਾਡਾ ਜਿਹੜਾ ਮਨ ਹੈ ਨਾ, ਮਨ ਲੇਲਾ ਹੈ ਤੇ ਮਤ ਭੇਡ ਹੈ। ਹੋਣਾ ਤੇ ਇਦਾਂ ਚਾਹੀਦਾ ਸੀ ਜਿਹੜਾ ਮਨ ਮਤ ਦੇ ਪਿੱਛੇ ਚੱਲਦਾ, ਕਿਉਂ ਮਤ ਗੁਰੂ ਦੇ ਕੋਲੋਂ ਲੈਣੀ ਸੀ, ਤੇ ਪਰ ਹੁੰਦਾ ਉਲਟ ਪਿਆ। ਤੇ ਅੱਜ ਬੰਦਾ ਕਹਿੰਦਾ ਵੀ ਮੇਰਾ ਮਨ ਨਹੀਂ ਕਰਦਾ ਪਿਆ, ਮਤ ਕਹਿੰਦੀ ਤੂੰ ਕਰ ਲੈ, ਮਨ ਕਹਿੰਦਾ ਨਹੀਂ ਕਰਨਾ, ਤੇ ਉਸ ਸਮੇਂ ਬੰਦੇ ਦਾ ਮਨ ਹੈ ਉਹ ਮਤ ਦੇ ਪਿੱਛੇ ਨਹੀਂ ਚੱਲਦਾ ਪਿਆ, ਮਤ ਸਗੋਂ ਮਨ ਦੇ ਪਿੱਛੇ ਚੱਲਦੀ ਪਈ ਹੈ। ਪਰ ਸਤਿਗੁਰੂ ਦੇ ਅੱਗੇ ਅਰਦਾਸ ਕੀ ਕਰਦੇ ਆ, ਸੱਚੇ ਪਾਤਸ਼ਾਹ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ। ਮਾਲਕਾ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਇਹ ਜਿਹੜਾ ਚੰਚਲ ਮਨ ਹੈ ਨਾ, ਇਹ ਤੇਰੇ ਨਾਲ ਜੁੜ ਜਾਵੇ। ਇਹ ਜਿਹੜਾ ਚੰਚਲ ਮਨ ਇਹ ਤੇਰੇ ਨਾਲ ਜੁੜ ਜਾਵੇ, ਤੇ ਉਹਦੇ ਤੋਂ ਬਾਅਦ ਜਿਹੜੀ ਮਤ ਹੈ ਤੂੰ ਇੰਨੀ ਮਤ ਦੇਵੀਂ ਜਿਹੜੀ ਮਤ ਤੇਰੀ ਹੋਵੇ ਤੇ ਚੰਗੇ ਤੇ ਮਾੜੇ ਦੀ ਪਰਖ ਕਰੀਂ। ਤੇ ਦੂਜੀ ਗੱਲ ਇਹ ਗੱਲ ਕਿਰਪਾ ਕਰੀਂ, ਜਿੱਥੇ ਤੂੰ ਮਤ ਉੱਚੀ ਕੀਤੀ ਹੈ ਨਾ, ਉਹਦੇ ਨਾਲ ਕਿਰਪਾ ਇਹ ਕਰ ਦੇਵੀਂ ਕਿਤੇ ਇਹ ਮਤ ਉੱਚੀ ਹੋਣ ਦੇ ਕਰਕੇ ਅੰਦਰ ਹੰਕਾਰ ਨਾ ਪੈਦਾ ਹੋ ਜਾਵੇ। ਮਤ ਦਾ ਰਾਖਾ ਆਪ ਵਾਹਿਗੁਰੂ, ਵੀ ਮਤ ਦਾ ਰਾਖਾ ਵੀ ਤੂੰ ਬਣਨਾ ਹੈ। ਜਦੋਂ ਮਾਲਕ ਪ੍ਰਮਾਤਮਾ ਮਤ ਦਾ ਰਾਖਾ ਬਣ ਜਾਂਦਾ ਹੈ ਨਾ, ਗੁਰੂ ਦੇ ਕੋਲ ਆ ਕੇ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ ਹੈ, ਫਿਰ ਮਨ ਕਦੇ ਵੀ ਵਹਿਮਾਂ ਤੇ ਭਰਮਾਂ ਦੇ ਵਿੱਚ ਨਹੀਂ ਪੈਂਦਾ। ਇੱਕ ਨਿੱਕੀ ਜਿਹੀ ਘਟਨਾ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਸਮੇਂ ਦੀ, ਗੜ੍ਹ ਸ਼ੰਕਰ ਦਾ ਇਲਾਕਾ ਹੈ।
ਉਸ ਜਗ੍ਹਾ ਦੇ ਉੱਤੇ ਇੱਕ ਤਪਾ ਰਹਿੰਦਾ ਹੈ। ਆਲੇ ਦੁਆਲੇ ਬੜਾ ਨਾਮਣਾ, ਬੜੇ ਲੋਕ ਇਕੱਠੇ ਹੁੰਦੇ ਨੇ, ਨਮਸਕਾਰਾਂ ਕਰਦੇ, ਮੱਥਾ ਟੇਕਦੇ, ਕਿਉਂਕਿ ਹਰ ਬੰਦੇ ਨੂੰ ਸੁੱਖ ਚਾਹੀਦਾ ਹੈ। ਹਰ ਬੰਦਾ ਕਹਿੰਦਾ ਵੀ ਮੈਨੂੰ ਕੋਈ ਜ਼ਿਆਦੀ ਮਿਹਨਤ ਵੀ ਨਾ ਕਰਨੀ ਪਵੇ, ਮੇਰੇ ਜਿਹੜੇ ਮਾੜੇ ਕਰਮ ਨੇ ਉਹ ਚੰਗੇ ਕਰਮਾਂ ਦੇ ਵਿੱਚ ਬਦਲ ਜਾਣ। ਹਰ ਬੰਦਾ ਚਾਹੁੰਦਾ ਹੈ ਨਾ ਵੀ ਜ਼ਿਆਦੀ ਮਿਹਨਤ ਵੀ ਨਾ ਕਰਨੀ ਪਵੇ ਤੇ ਮੇਰਾ ਜਿਹੜਾ ਕੰਮ ਹੈ ਉਹ ਸਿੱਧਾ ਸ਼ਾਰਟਕਟ ਹੋ ਜਾਵੇ। ਤੇ ਉਹਨੇ ਲੋਕਾਂ ਨੂੰ ਬੜੇ ਵਹਿਮਾਂ ਭਰਮਾਂ ਦੇ ਵਿੱਚ ਪਾਇਆ, ਬੜੇ ਇਕੱਠ ਕਰਦਾ ਸੀ, ਬੜੇ ਇਕੱਠ ਹੁੰਦੇ ਆ। ਤੇ ਉਸੇ ਹੀ ਇਲਾਕੇ ਦਾ ਇੱਕ ਸਿੱਖ ਸੀ ਜਿਹਦਾ ਨਾਮ ਭਾਈ ਤਰਲੋਕਾ ਕਰਕੇ ਆਇਆ ਇਤਿਹਾਸ ਦੇ ਵਿੱਚ। ਜਦੋਂ ਭਾਈ ਤਰਲੋਕੇ ਨੇ ਗੁਰੂ ਨਾਨਕ ਦੇ ਘਰ ਦੀ ਗੱਲ ਕਰਨੀ, ਹੌਲੀ ਹੌਲੀ ਲੋਕਾਂ ਦੇ ਮਨਾਂ ਦੇ ਵਿੱਚੋਂ ਵਹਿਮ ਨਿਕਲਣਾ ਖਤਮ ਹੋਇਆ, ਭਰਮ ਟੁੱਟਣੇ ਸ਼ੁਰੂ ਹੋ ਗਏ, ਅੰਦਰੋਂ ਜਿਹੜੇ ਖਿਆਲ ਬਣੇ ਸਨ, ਖਿਆਲ ਖਤਮ ਹੋ ਗਏ। ਤੇ ਹੌਲੀ ਹੌਲੀ ਜਿਹੜਾ ਉਹਦਾ ਕਾਰੋਬਾਰ ਸੀ, ਤਪੇ ਦਾ ਕਾਰੋਬਾਰ ਘਟਦਾ ਗਿਆ। ਤੇ ਇੱਕ ਦਿਨ ਅਜਿਹਾ ਆਇਆ ਵੀ ਉਸ ਜਗ੍ਹਾ ਦੇ ਉੱਤੇ ਹੁਣ ਕੋਈ ਵੀ ਆਉਣ ਲਈ ਨਾ ਤਿਆਰ ਹੋਇਆ ਨਗਰ ਦਾ, ਇਲਾਕੇ ਦਾ। ਤੇ ਤੁਹਾਨੂੰ ਪਤਾ ਹੈ ਵੀ ਜਦੋਂ ਕੋਈ ਤਪਾ ਹੋਵੇ ਤੇ ਉਹਦੇ ਨਾਲ ਕੋਈ ਚੇਲੇ ਚਪਟੇ ਵੀ ਜ਼ਰੂਰ ਹੁੰਦੇ ਨੇ, ਵੀ ਜਿਹੜੇ ਬਾਹਰ ਜਾ ਕੇ ਉਸ ਚੀਜ਼ ਦਾ ਜਿਹੜਾ ਨਾ ਬਾਹਰ ਜਾ ਕੇ ਲੋਕਾਂ ਦੇ ਵਿੱਚ ਵੀ ਦੱਸਦੇ ਨੇ, ਫੈਲਾਉਂਦੇ ਨੇ ਗੱਲ ਵੀ ਸਾਡਾ ਬਾਬਾ ਐਵੇਂ ਕਰਦਾ ਹੈ। ਹਰ ਬੰਦਾ ਨਹੀਂ ਮਾੜਾ ਹੋ ਸਕਦਾ, ਪਰ ਜੋ ਗੁਰਮਤਿ ਦੇ ਅਨੁਸਾਰ, ਗੁਰੂ ਦੇ ਅਨੁਸਾਰ ਚੱਲਦਾ ਪਿਆ, ਉਹ ਸਹੀ ਹੈ। ਹੁਣ ਚੇਲਿਆਂ ਨੇ ਸੋਚਿਆ ਵੀ, ਕਹਿਣ ਲੱਗੇ ਵੀ ਤਪਾ ਜੀ, ਹੁਣ ਤੁਹਾਡਾ ਜਿਹੜਾ ਕੰਮ ਹੈ, ਤੁਹਾਡਾ ਕੰਮ ਖਤਮ ਹੋ ਗਿਆ, ਤੁਹਾਡਾ ਕੰਮ ਖਤਮ ਹੋਇਆ, ਆਮਦਨ ਬੰਦ ਹੋ ਗਈ ਤੇ ਸਾਡਾ ਗੁਜ਼ਾਰਾ ਕਿੱਥੋਂ ਚੱਲੇਗਾ? ਤੇ ਸਾਰੀ ਜਿਹੜੀ ਸੰਗਤ ਹੈ, ਸਾਰੀ ਸੰਗਤ ਭਾਈ ਤਰਲੋਕਾ ਜੀ ਕੋਲ ਜਾਂਦੀ ਹੈ, ਬਾਣੀ ਪੜ੍ਹਦੀ ਹੈ, ਉਸ ਜਗ੍ਹਾ ਤੇ ਬੈਠਦੀ ਹੈ, ਬਾਣੀ ਦੀ ਵਿਚਾਰ ਹੁੰਦੀ ਹੈ। ਤੇ ਤਪਾ ਕਹਿਣ ਲੱਗਾ ਵੀ ਲੋਕਾਂ ਨੂੰ ਕੁਝ ਨਹੀਂ ਚਾਹੀਦਾ, ਤੁਸੀਂ ਇੱਕ ਜਾ ਕੇ ਲੋਕਾਂ ਦੇ ਵਿੱਚ ਗੱਲ ਧਮਾ ਦਿਓ, ਲੋਕਾਂ ਨੂੰ ਇਹ ਗੱਲ ਆਖੋ ਵੀ ਤਪੇ ਨੂੰ ਰਾਤੀ ਭਗਵਾਨ ਦੇ ਦਰਸ਼ਨ ਹੋਏ ਨੇ, ਤੇ ਜਿਹੜਾ ਤਪੇ ਦੇ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਲਈ ਸਵਰਗ ਮਿਲੇਗਾ। ਹੁਣ ਲੋਕਾਂ ਜਿਹੜੇ ਇੱਕੋ ਦਮ ਆਏ, ਵਹਿਮਾਂ ਭਰਮਾਂ ਚੋਂ ਨਿਕਲਣ ਲੱਗੇ। ਹੁਣ ਸੁੱਖ ਨੇ ਫਿਰ ਮਨ ਦੇ ਵਿੱਚ ਖਿਆਲ ਪੈਦਾ ਕਰ ਦਿੱਤਾ ਵੀ ਭਾਈ ਹੋਰ ਕੀ ਚਾਹੀਦਾ, ਸਵਰਗ ਮਿਲ ਜਾਵੇ, ਘਰ ਸੁਖੀ ਬਣ ਜਾਏਗਾ। ਇਹ ਬੰਦਾ ਚਾਹੁੰਦਾ ਹੈ ਨਾ। ਬੜੇ ਲੋਕਾਂ ਨੇ ਕੀ ਕੀਤਾ ਵੀ ਫਿਰ ਦੁਬਾਰਾ ਤੋਂ ਤਪੇ ਦੇ ਕੋਲ ਚਲੇ ਗਏ, ਜਾ ਕੇ ਫਿਰ ਤਪੇ ਦੇ ਕੋਲ ਭੀੜ ਲੱਗ ਗਈ ਆ। ਫਿਰ ਜਾ ਕੇ ਜਿਹੜੇ ਕੁਝ ਰਹਿ ਗਏ ਸਨ ਵੀ ਨਾ ਗਏ, ਉਹਨਾਂ ਨੂੰ ਫਿਰ ਸੁਨੇਹਾ ਭੇਜਿਆ ਵੀ ਜਾਓ ਤੁਸੀਂ ਸੁਨੇਹਾ ਦੇ ਕੇ ਆਓ, ਉਹਨਾਂ ਨੂੰ ਵੀ ਨਾਲ ਲੈ ਕੇ ਆਓ। ਮੈਂ ਨਹੀਂ ਚਾਹੁੰਦਾ ਵੀ ਕੋਈ ਸਵਰਗ ਤੋਂ ਵਾਂਝਾ ਰਹਿ ਜਾਵੇ। ਪਰ ਜਿਹੜੀ ਅਸਲ ਖੇਡ ਸੀ, ਅਸਲ ਖੇਡ ਇਹ ਸੀ ਵੀ ਉਹ ਚਾਹੁੰਦਾ ਸੀ ਵੀ ਭਾਈ ਤਰਲੋਕਾ ਮੇਰੇ ਦਰ ਤੇ ਆਵੇ ਤੇ ਮੈਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਖਾਂ ਵੀ ਵੇਖੋ, ਗੁਰੂ ਨਾਨਕ ਦਾ ਘਰ ਮੇਰੇ ਤੋਂ ਨੀਵਾਂ ਹੈ।
ਪਰ ਉੱਥੇ ਖੇਡ ਗਲਤ ਵਾਪਰੀ ਹੈ, ਹੋਰ ਖੇਡ ਵਾਪਰ ਗਈ। ਖੇਡ ਕੀ ਵਾਪਰੀ? ਜੇ ਤੇ ਹੁੰਦਾ ਭਾਈ ਤਰਲੋਕਾ ਮਨ ਦੇ ਪਿੱਛੇ ਚੱਲਦਾ ਹੁੰਦਾ ਤੇ ਮਨ ਦੇ ਅੰਦਰ ਸੰਕਲਪ ਪੈਦਾ ਹੋਣਾ ਸੀ, ਜਾਂ ਲੋਕ ਸਵਰਗ ਲੈ ਰਹੇ ਨੇ ਤੇ ਤੂੰ ਕਿਉਂ ਪਿੱਛੇ ਰਹਿਣਾ ਹੈ? ਪਰ ਉਸ ਜਗ੍ਹਾ ਦੇ ਉੱਤੇ ਜਿਹੜਾ ਮਨ ਸੀ ਨਾ, ਮਨ ਨੀਵਾਂ ਸੀ ਤੇ ਮੱਤ ਉੱਚੀ ਸੀ। ਮੱਤ ਉੱਚਾ ਸੋਚਦੀ ਪਈ ਸੀ, ਕਿਉਂ? ਗੁਰੂ ਦੀ ਵਿਚਾਰ ਸੀ ਉਹਦੇ ਕੋਲ। ਮਨ ਨੇ ਕਿਹਾ ਵੀ ਗੁਰੂ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਮੱਤ ਨੇ ਕਿਹਾ ਗੁਰੂ ਤੋਂ ਵੱਡਾ ਕੋਈ ਨਹੀਂ ਹੋ ਸਕਦਾ, ਤੇ ਮਨ ਨੇ ਉਸ ਗੱਲ ਨੂੰ ਮੰਨ ਲਿਆ। ਕਿਉਂ? ਟਿਕ ਕਰਤਾ ਨਾ ਮੱਤ ਨੇ ਵੀ ਇਹ ਚੀਜ਼ ਠੀਕ ਹੈ, ਤਪਾ ਜੋ ਕਰਦਾ ਪਿਆ ਗਲਤ ਹੈ। ਹੁਣ ਤਪੇ ਨੇ ਵੇਖਿਆ ਵੀ ਸਾਰਾ ਪਿੰਡ ਇਕੱਠਾ ਹੋ ਗਿਆ, ਸਾਰੇ ਲੋਕ ਆ ਗਏ ਨੇ, ਵੀ ਇਕੱਲਾ ਤੇ ਇਕੱਲਾ ਭਾਈ ਤਰਲੋਕਾ ਨਹੀਂ ਆਇਆ। ਉਹਨੇ ਕੀ ਕੀਤਾ ਵੀ ਆਪਣੇ ਜਿਹੜੇ ਕੁਝ ਆਗੂ ਸਨ, ਅੱਗੇ ਚੇਲੇ ਸਨ, ਉਹਨਾਂ ਨੂੰ ਭੇਜਿਆ ਵੀ ਜਾਓ ਏਦਾਂ ਕਰੋ ਵੀ ਜਾ ਕੇ ਭਾਈ ਤਰਲੋਕਾ ਨੂੰ ਆਖੋ ਵੀ ਤਪਾ ਜੀ ਇਹ ਗੱਲ ਆਖਦੇ, ਜੇ ਲੋਕਾਂ ਲਈ 1 ਸਾਲ ਦਾ ਸਵਰਗ ਹੈ, ਤੇਰੇ ਲਈ 2 ਸਾਲਾਂ ਦਾ ਸਵਰਗ ਹੈ, ਤੂੰ ਆ ਕੇ ਦਰਸ਼ਨ ਕਰ ਲੈ ਇੱਕ ਵਾਰੀ, ਮੈਂ ਨਹੀਂ ਚਾਹੁੰਦਾ ਕੋਈ ਵਾਂਝਾ ਰਹਿ ਜਾਵੇ। ਜਦੋਂ ਭਾਈ ਤਰਲੋਕਾ ਜੀ ਨੇ ਫਿਰ ਵੀ ਗੱਲ ਨਾ ਅਣਗੌਲੀ ਜਿਹੀ ਕਰ ਦਿੱਤੀ, ਗੱਲ ਵੱਲ ਧਿਆਨ ਨਾ ਦਿੱਤਾ, ਤੇ ਹੁਣ ਆਪਣੀ ਹਉਮੈ ਨੂੰ ਪੱਠੇ ਪਾਉਣ ਦੇ ਲਈ, ਲੋਕਾਂ ਦੇ ਵਿੱਚ ਆਪਣਾ ਰੁਤਬਾ ਬਣਾਉਣ ਦੇ ਲਈ ਉਹੀ ਤਪਾ ਇਹ ਗੱਲ ਲੋਕਾਂ ਦੇ ਵਿੱਚ ਆਖਦਾ ਵੀ ਮੈਂ ਨਹੀਂ ਚਾਹੁੰਦਾ ਵੀ ਇਸ ਨਗਰ ਦਾ ਕੋਈ ਬੰਦਾ ਸਵਰਗ ਤੋਂ ਵਾਂਝਾ ਰਹਿ ਜਾਵੇ। ਤੇ ਲੋਕ ਬੜੇ ਹੈਰਾਨ, ਕਹਿਣ ਲੱਗੇ ਵੀ ਸਾਰਾ ਪਿੰਡ ਆ ਗਿਆ ਹੈ, ਵੀ ਕੌਣ ਰਹਿ ਗਿਆ ਵੀ ਉਹ ਤੋਂ ਵਾਂਝਾ? ਕਹਿੰਦੇ ਨਹੀਂ, ਕਹਿੰਦੇ ਜਿਹੜਾ ਭਾਈ ਤਰਲੋਕਾ ਹੈ ਨਾ, ਤਰਲੋਕਾ ਹੈ, ਉਹਨੇ ਸਵਰਗ ਤੋਂ ਵਾਂਝਾ ਰਹਿ ਜਾਣਾ। ਮੈਂ ਚਾਹੁੰਦਾ ਵੀ ਸਾਰੇ ਸਵਰਗ ਦੇ ਭਾਗੀ ਬਣਨ, ਨਰਕ ਦਾ ਕੋਈ ਭਾਗੀਦਾਰ ਨਾ ਬਣੇ। ਤੇ ਹੁਣ ਜਿਹੜੇ ਲੋਕ ਇਕੱਠੇ ਹੋਏ ਸਨ, ਲੋਕ ਕਹਿਣ ਲੱਗੇ ਕਰੀਏ ਕੀ? ਕਹਿੰਦੇ ਕਰਨਾ ਕੀ, ਆਪਾਂ ਸਾਰੇ ਚੱਲਦੇ ਆਂ ਇਕੱਠੇ ਹੋ ਕੇ ਉਹਦੇ ਦਰਵਾਜ਼ੇ ਤੇ ਜਾ ਕੇ ਅਸੀਂ ਦਰਸ਼ਨ ਦਿੰਦੇ ਆਂ, ਤਪਾ ਕਹਿੰਦਾ। ਹੁਣ ਤਪਾ ਚੱਲਿਆ ਉਸ ਜਗ੍ਹਾ ਤੋਂ ਭਾਈ ਤਰਲੋਕੇ ਦੇ ਘਰ ਵੱਲ। ਤੇ ਭਾਈ ਤਰਲੋਕੇ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਨਾ ਵੀ ਤਪਾ ਆ ਰਿਹਾ ਹੈ, ਉਹਨੇ ਆਪਣੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ, ਕੁੰਡੀ ਲਾਤੀ ਆ। ਉਹ ਦਰਵਾਜ਼ੇ ਤੇ ਖਲੋਤਾ ਆਵਾਜ਼ ਦਿੰਦਾ ਹੈ, ਤਪਾ, ਵੇਖ ਤੂੰ ਨਹੀਂ ਚੱਲ ਕੇ ਆਇਆ, ਮੈਂ ਤੇਰੇ ਕੋਲ ਚੱਲ ਕੇ ਆ ਗਿਆ, ਹੁਣ ਤਾਂ ਤੂੰ ਦਰਸ਼ਨ ਕਰ ਲੈ। ਠੀਕ ਹੈ, ਤੂੰ ਗੁਰੂ ਨਾਨਕ ਦੇ ਘਰ ਨੂੰ ਮੰਗਣਾ ਹੈ, ਤੂੰ ਗੁਰੂ ਨਾਨਕ ਦੇ ਘਰ ਦੀ ਸਿੱਖਿਆ ਲਈ ਹੈ, ਤੂੰ ਸਿੱਖੀ ਨੂੰ ਧਾਰਨ ਕੀਤਾ ਹੈ, ਪਰ ਮੈਂ ਚਾਹੁੰਦਾ ਵਾਂ ਵੀ ਕੋਈ ਸਵਰਗ ਤੋਂ ਵਾਂਝਾ ਨਾ ਰਵੇ। ਤੇ ਭਾਈ ਤਰਲੋਕੇ ਦਾ ਉੱਥੇ ਵੀ ਮਨ ਇਹ ਕਹਿ ਸਕਦਾ ਸੀ, ਚੱਲ ਚੱਲ ਕੇ ਆਇਆ ਤੇ ਆਪਾਂ ਦਰਸ਼ਨ ਕਰ ਲਈਏ, ਪਰ ਮੱਤ ਉੱਚੀ ਸੀ ਨਾ। ਤੇ ਉਸ ਸਮੇਂ ਮੱਤ ਦੀ ਅਗਵਾਈ ਕੌਣ ਕਰਦਾ ਪਿਆ ਸੀ? ਗੁਰੂ ਅਰਜਨ ਦੇਵ ਜੀ ਅਗਵਾਈ ਕਰਦੇ ਪਏ ਸਨ, ਗੁਰੂ ਅਗਵਾਈ ਕਰਦਾ ਪਿਆ ਸੀ, ਬਾਣੀ ਅਗਵਾਈ ਕਰਦੀ ਪਈ ਸੀ।
ਉਹਨਾਂ ਨੇ ਪੜ੍ਹਿਆ ਸੀ ਬਾਣੀ ਦੇ ਵਿੱਚੋਂ, ਕਿਆ ਸਵਰਗ ਕਿਆ ਨਰਕ ਵਿਚਾਰਾ ਸੰਤਨ ਦੋਹੂੰ ਰਾਧੇ, ਹਮ ਕਾਹੂ ਕੀ ਕਾਨ ਨ ਕੱਢਦੇ। ਵੀ ਕਹਿਣ ਲੱਗੇ ਵੀ ਸੰਤਨਾਂ ਨੂੰ ਜਿਹੜੀ ਹੈ ਉਹ ਸਵਰਗ ਤੇ ਨਰਕ ਨਹੀਂ ਚਾਹੀਦਾ ਹੁੰਦਾ, ਕਿਉਂ? ਉਹਨਾਂ ਨੇ ਆਪਣੇ ਗੁਰੂ ਦੇ ਚਰਨਾਂ ਦੇ ਉੱਤੋਂ ਸਭ ਕੁਝ ਵਾਰ ਦਿੱਤਾ ਹੁੰਦਾ। ਇਹ ਪੜ੍ਹਿਆ ਸੀ ਬਾਣੀ ਦੇ ਵਿੱਚੋਂ ਉਸਨੇ। ਭਾਈ ਤਰਲੋਕੇ ਦੇ ਅੱਗੇ ਤਰਲੇ ਕਰਦਾ ਪਿਆ ਤਪਾ ਜਿਹੜਾ, ਤੇ ਸਾਰੇ ਲੋਕ ਇਹ ਗੱਲ ਕਹਿੰਦੇ ਪਏ ਨੇ, ਭਾਈ ਜੀ ਤੁਸੀਂ ਦਰਵਾਜ਼ਾ ਤੇ ਖੋਲ੍ਹ ਲਓ, ਤਪਾ ਚੱਲ ਕੇ ਆਇਆ। ਤਪਾ ਇੱਥੋਂ ਤੱਕ ਗੱਲ ਇਹ ਆਖਦਾ ਵੀ ਪਹਿਲਾਂ ਤੈਨੂੰ 2 ਸਾਲ ਦਾ ਕਿਹਾ ਸੀ, ਹੁਣ ਤੈਨੂੰ 5 ਸਾਲਾਂ ਦਾ ਕਹਿ ਦਿੰਦਾ ਵੀ 5 ਸਾਲਾਂ ਨਾਲ ਤੈਨੂੰ ਸਵਰਗ ਦੇ ਦਿੰਨੇ ਆ, ਤੂੰ ਇੱਕ ਵਾਰੀ ਦਰਸ਼ਨ ਤੇ ਕਰ। ਉਹ ਕਹਿੰਦਾ ਵੀ ਮੈਂ ਤੇਰੇ ਵਰਗੇ ਪਖੰਡੀ ਦੇ ਦਰਸ਼ਨ ਹੀ ਨਹੀਂ ਕਰਨੇ, ਮੈਨੂੰ ਨਹੀਂ ਸਵਰਗ ਚਾਹੀਦਾ, ਮੈਨੂੰ ਨਰਕ ਨਾਲ ਕੋਈ ਮਤਲਬ ਨਹੀਂ, ਮੈਂ ਨਰਕ 'ਚ ਜਾਵਾਂਗਾ ਜਾਵਾਂਗਾ, ਮੈਂ ਭੁਗਤਾਂਗਾ ਮੈਂ, ਤੈਨੂੰ ਕੀ ਮਤਲਬ ਹੈ? ਤੇ ਉਹਨੂੰ ਪਤਾ ਸੀ, ਤਪੇ ਨੂੰ ਪਤਾ ਸੀ ਮੈਂ ਝੂਠਾ ਵਾਂ। ਤੇ ਹੋਇਆ ਕੀ, ਕਿੰਨਾ ਸਮਾਂ ਉੱਥੇ ਖਲੋਤੇ ਰਹੇ, ਅੰਤ ਦੇ ਵਿੱਚ ਵਾਸਤਾ ਕੀ ਪਾਇਆ? ਪਹਿਲਾਂ ਤਪਾ ਇਹ ਗੱਲ ਆਖਦਾ ਸੀ, ਭਾਈ ਤਰਲੋਕ ਜੀ ਤੁਸੀਂ ਮੇਰੇ ਦਰਸ਼ਨ ਕਰੋ। ਹੁਣ ਤਪਾ ਉੱਥੇ ਖਲੋਤਾ ਹੈ, ਗੱਲ ਆਖਦਾ ਪਿਆ, ਹੁਣ ਇਹ ਤਪਾ ਤੇਰੇ ਅੱਗੇ ਗੁਰੂ ਦਾ ਵਾਸਤਾ ਪਾ ਕੇ, ਤੇਰੇ ਗੁਰੂ ਦਾ ਵਾਸਤਾ ਪਾ ਕੇ ਕਹਿੰਦਾ ਵੀ ਭਾਈ ਤਰਲੋਕਾ ਤੂੰ ਆਪਣੇ ਦਰਸ਼ਨ ਦੇ ਦੇ, ਵੀ ਮੈਂ ਤੇਰੇ ਦਰਸ਼ਨ ਕਰਕੇ ਆਪਣਾ ਪਾਰ ਉਤਾਰਾ ਕਰਨਾ ਚਾਹੁੰਦਾ। ਕਿਉਂ? ਇਹ ਹੈ ਮਨ ਨੀਵਾਂ ਤੇ ਮਤ ਉੱਚੀ। ਇਹ ਆਉਂਦਾ ਹੀ ਕਦੋਂ ਹੈ? ਜਦੋਂ ਗੁਰੂ ਦੇ ਕੋਲੋਂ ਮੰਗਾਂਗੇ, ਗੁਰੂ ਦੇ ਕੋਲ ਅਰਦਾਸ ਕਰਾਂਗੇ, ਮਾਲਕਾ ਮੈਨੂੰ ਵਿਵੇਕ ਮਤ ਦੇ। ਤੇ ਉਹਨਾਂ ਨੂੰ ਪਤਾ ਲੱਗ ਗਿਆ ਫਿਰ ਕੀ ਅਰਦਾਸ ਕੀ ਹੁੰਦੀ ਹੈ ਵੀ ਮਾਲਕਾ ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ। ਕਿਉਂ ਪਤਾ ਲੱਗ ਗਿਆ ਵੀ ਭਾਈ ਵੀ ਗੁਰੂ ਤੋਂ ਬਿਨਾ, ਪਰਮਾਤਮਾ ਤੋਂ ਬਿਨਾ ਇਸ ਖੇਡ ਹੋਈ ਨਹੀਂ ਸਕਦੀ। ਲੋਕਾਂ ਦੇ ਹੱਥ ਕੀ, ਮੇਰੇ ਹੱਥ ਕੀ ਵੀ ਕਿ ਮੈਂ ਤੁਹਾਨੂੰ ਸਵਰਗ ਦੇ ਦਾਂਗਾ, ਕਿ ਮੈਂ ਕਿਹਾ ਕਿ ਕਿਸੇ ਨੂੰ ਨਰਕ ਮਿਲ ਸਕਦਾ? ਨਹੀਂ, ਉਹ ਤਾਂ ਤੁਹਾਡੇ ਆਪਣੇ ਕਰਮ ਨੇ, ਸਾਡੇ ਕਰਮ ਨੇ। ਅਸਲ 'ਚ ਕਰਮਾਂ ਦਾ ਨਿਬੇੜਾ ਹੋਣਾ ਹੈ। ਬੰਦਾ ਚੰਗੇ ਕਰਮ ਕਰਦਾ ਪਿਆ, ਦੁਨੀਆ ਦੇ ਵਿੱਚ ਰਹਿੰਦਾ ਹੋਇਆ ਸਵਰਗ ਭੋਗਦਾ ਪਿਆ, ਤੇ ਜਿਸ ਘਰ ਦੇ ਵਿੱਚ ਮਾੜੇ ਕੰਮ ਨੇ ਤੇ ਉਹ ਦੁਨੀਆ ਦੇ ਅੰਦਰ ਰਹਿੰਦਾ ਹੋਇਆ ਸਭ ਕੁਝ ਹੁੰਦਿਆਂ ਹੋਇਆਂ ਵੀ ਫਿਰ ਵੀ ਉਹ ਮਾੜੇ ਕਰਮ ਕਰਦੇ ਆ, ਨਰਕ ਭੋਗਦਾ ਪਿਆ। ਘਰ ਦੇ ਵਿੱਚ ਹਰ ਤਰ੍ਹਾਂ ਦਾ ਸੁੱਖ ਹੈ, ਕੋਈ ਪੈਸੇ ਦੀ ਕਮੀ ਨਹੀਂ, ਜਾਂ ਤਾਂ ਕੋਈ ਰੋਗ ਲੱਗ ਜਾਏਗਾ, ਜਾਂ ਰੋਗ ਲੱਗ ਜਾਏਗਾ, ਜਾਂ ਕੋਈ ਅਜਿਹੀ ਘਟਨਾ ਵਾਪਰ ਜਾਵੇਗੀ ਜਿਹਦੇ ਨਾਲ ਬੰਦਾ ਦੁਖੀ ਹੋਵੇਗਾ, ਨਰਕਾਂ ਨਾਲੋਂ ਭੈੜੀ ਜਿਹੜੀ ਜ਼ਿੰਦਗੀ ਬਣ ਜਾਂਦੀ ਹੈ। ਤੇ ਕਈ ਵਾਰੀ ਚੰਗੇ ਕਰਮ ਕਰਦਿਆਂ ਹੋਇਆਂ ਘਰ ਦੇ ਵਿੱਚ ਜ਼ਿਆਦਾ ਪੈਸਾ ਨਹੀਂ ਹੁੰਦਾ, ਕੋਈ ਉੱਚਾ ਮਕਾਨ ਨਹੀਂ ਹੁੰਦਾ, ਖਾਣ ਦੇ ਲਈ ਕੋਈ ਜ਼ਿਆਦਾ ਕੁਝ ਨਹੀਂ ਹੁੰਦਾ, ਨਿੱਕਾ ਜਿਹਾ ਪਰਿਵਾਰ ਹੁੰਦਾ, ਨਿੱਕਾ ਜਿਹਾ ਘਰ ਹੁੰਦਾ, ਨਾ ਕੋਈ ਜ਼ਿਆਦਾ ਆਮਦਨੀ ਦਾ ਸਾਧਨ ਹੁੰਦਾ, ਪਰ ਜਦੋਂ ਉਹਨਾਂ ਦੇ ਘਰ ਦੇ ਵਿੱਚ ਜਾਈਏ ਮਨ ਨੂੰ ਇੰਨਾ ਕੁ ਸਕੂਨ ਮਿਲਦਾ, ਮਨ ਨੂੰ ਇੰਨੀ ਕੁ ਸ਼ਾਂਤੀ ਮਿਲਦੀ ਹੈ ਵੀ ਇਦਾਂ ਲੱਗਦਾ ਵੀ ਜਿਵੇਂ ਅਸੀਂ ਸਵਰਗ 'ਚ ਆ ਗਏ ਹਾਂ।
ਕਿਉਂ? ਕਿਉਂਕਿ ਉਹਨਾਂ ਨੇ ਕਰਮ ਚੰਗੇ ਕੀਤੇ ਨੇ। ਤੇ ਸਤਿਗੁਰੂ ਦੇ ਅੱਗੇ ਸਿੱਖ ਇਸੇ ਕਰਕੇ ਅਰਦਾਸ ਕਰਦਾ ਹੈ, ਮਾਲਕਾ, ਤੇਰੇ ਅੱਗੇ ਅਰਦਾਸ ਹੈ, ਜੋ ਮੱਤ ਤੂੰ ਭਾਈ ਤਰਲੋਕ ਜੀ ਨੂੰ ਬਖਸ਼ੀ ਨਾ, ਭਾਈ ਤਰਲੋਕਾ ਜੀ ਨੂੰ ਬਖਸ਼ੀ ਹੈ, ਤੇ ਕਿਰਪਾ ਕਰੋ ਉਹ ਮੱਤ ਮੈਨੂੰ ਵੀ ਬਖਸ਼ੋ, ਮੇਰੇ ਤੇ ਵੀ ਕਿਰਪਾ ਕਰੋ। ਤੇ ਇਹ ਕਿਰਪਾ ਕਰਿਆ ਜੇ, ਇਕੱਲੀ ਮੈਨੂੰ ਮੱਤ ਨਹੀਂ ਚਾਹੀਦੀ, ਫਿਰ ਮੱਤ ਦਾ ਰਾਖਾ ਵੀ ਆਪ ਬਣਿਆ ਜੇ। ਕਿਉਂ ਸ਼ੁਰੂ ਦੇ ਵਿੱਚ ਮੈਂ ਬੇਨਤੀ ਕੀਤੀ, ਪਾਪ ਕਰਨਾ ਜੇਕਰ ਬੁਰੀ ਗੱਲ ਹੈ ਤੇ ਪੁੰਨ ਕਰਕੇ ਹੰਕਾਰ ਕਰਨਾ ਉਹਦੇ ਨਾਲੋਂ ਜ਼ਿਆਦਾ ਮਾੜੀ ਗੱਲ ਹੈ। ਕਿ ਪਾਪ ਹੋ ਗਿਆ ਤੇ ਉਹ ਤਾਂ ਹੈ ਹੀ ਪਾਪ ਹੈ ਨਾ, ਬੁਰੀ ਗੱਲ ਹੈ। ਤੇ ਜਦੋਂ ਬੰਦਾ ਪੁੰਨ ਵੀ ਕਰ ਲਵੇ, ਮਨ ਦੇ ਵਿੱਚ ਹੰਕਾਰ ਵੀ ਪੈਦਾ ਕਰ ਲਵੇ, ਹੰਕਾਰ ਪੈਦਾ ਕਰਕੇ ਆਖੇ ਵੀ ਮੇਰੇ ਵਰਗਾ ਕੋਈ ਪੁੰਨੀ ਨਹੀਂ ਹੋ ਸਕਦਾ, ਮੇਰੇ ਵਰਗਾ ਕੋਈ ਦਾਨੀ ਨਹੀਂ ਹੋ ਸਕਦਾ, ਤੇ ਉਸ ਜਗ੍ਹਾ ਦੇ ਉੱਤੇ ਉਹ ਕੀਤਾ ਹੋਇਆ ਜਿਹੜਾ ਪੁੰਨ ਹੈ, ਉਹ ਬੰਦੇ ਦੇ ਅੰਦਰ ਹੰਕਾਰ ਨੂੰ ਵਧਾਵਾ ਦਿੰਦਾ ਹੈ ਤੇ ਬੰਦੇ ਦੇ ਅੰਦਰੋਂ ਪਰਮਾਤਮਾ ਨੂੰ ਦੂਰ ਕਰਦਾ ਹੈ, ਪਰਮਾਤਮਾ ਤੋਂ ਤੇ ਵਿਕਾਰਾਂ ਦੇ ਨੇੜੇ ਲੈ ਕੇ ਆਉਂਦਾ ਜੀ। ਤੋ ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਇਹ ਮਨ ਬੜਾ ਚੰਚਲ ਹੈ, ਇਹ ਮਨ ਚੰਚਲਾ ਚਤੁਰਾਈ ਕਿਨੈ ਨਾ। ਬੰਦਾ ਬੜੀਆਂ ਚਤੁਰਾਈਆਂ ਕਰਦਾ ਜੇ ਮਾਲਕਾ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਠੀਕ ਹੈ, ਦੁਨੀਆ ਦੇ ਅੱਗੇ ਤੁਸੀਂ ਸਿਆਣਪਾ ਚਲਾ ਸਕਦੇ ਹੋ, ਚਤੁਰਾਈਆਂ ਤੁਹਾਡੀਆਂ ਚੱਲ ਸਕਦੀਆਂ ਨੇ, ਲੋਕ ਤੁਹਾਡੀਆਂ ਚਤੁਰਾਈਆਂ ਤੋਂ ਪ੍ਰਭਾਵਿਤ ਹੋ ਸਕਦੇ ਨੇ, ਪਰ ਮਾਲਕ ਦੇ ਦਰ ਤੇ ਚਤੁਰਾਈਆਂ ਨਹੀਂ ਚੱਲਣੀਆਂ। ਸਤਿਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ, ਤੇਰੇ ਅੱਗੇ ਅਰਦਾਸ ਹੈ, ਆਪਣੇ ਸਿੱਖਾਂ ਨੂੰ ਮਨ ਨੀਵਾਂ ਬਖਸ਼ੀਂ, ਮੱਤ ਉੱਚੀ ਬਖਸ਼ੀਂ ਤੇ ਕੇਵਲ ਮੱਤ ਨਾ ਬਖਸ਼ੀਂ, ਤੇ ਮੱਤ ਦਾ ਰਾਖਾ ਆਪ ਵਾਹਿਗੁਰੂ ਬਣੀਂ। ਸਤਿਗੁਰੂ ਕਿਰਪਾ ਕਰਨ। ਬੁਲਾਓ ਜੀ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।